ਰ- ਰੰਗ ਕਲੀ।
ਸ਼ੁਗਲਾ ਲੱਗਦਾ ਕਿ ਕੌਣ ਲੱਗਦਾ?
ਮੇਰੀ ਗੱਲ ਸੁਣ, ਰੰਗ ਲਾਉਣਾ ਨਾ ਤੂੰ ਕਲੀ ਲੈ ਕਲੀ।
ਕਲੀ ਤਾਂ ਤੂੰ ਲਵਾਈ ਫਿਰਦਾ, ਜਲੂਸ ਤਾਂ ਤੂੰ ਕੱਢੀ ਫਿਰਦਾ,
ਓਏ ਇਹ ਬੁਰਸ਼ ਮੇਰੇ ਕੋਲ ਪਿਆ, ਕਲੀ ਮੇਰੇ ਕੋਲ ਪਈ ਹੈ, ਕਲੀ ਮਾਰ ਲਈ ਮੂੰਹ ਤੇ ਤੇਰਾ ਰੰਗ ਹੈ।
ਜਲੂਸ ਤਾਂ ਤੂੰ ਕੱਢੀ ਫਿਰਦਾ।
ਕੀ ਕਹਿੰਦਾ ਓਏ?
ਹਾਂ,
ਪਾਈਆਂ ਸ਼ੌਂਕ ਨਾਲ ਮੁੰਦਰਾਂ ਨਾਲ ਸਾਹ ਦੇ ਅਸੀਂ ਬਣੇ, ਸ਼ੌਂਕ ਨਾਲ ਪਾਈਆਂ ਨੇ।
ਮੁੱਛ ਆਈ ਨਹੀਂ ਤੇ ਮੁੱਛਾਂ ਨੂੰ ਵੱਟ ਦਿੰਦਾ।
ਓ ਸ਼ੁਕਲੇ ਚੁੱਪ ਕਰ, ਚੁੱਪ ਕਰ ਸ਼ੁਕਲੇ।
ਉਹ ਜਾ ਪਰ ਬੇਇੱਜ਼ਤੀ ਨਾ ਕਰਾ ਲਈ, ਉਹ ਮਸਾਲਾ ਲਾਉਣਾ ਆਪਾਂ।
ਓ ਜਾ ਜਾ, ਨਾੜ ਵੱਢਿਆ ਹੁੰਦਾ, ਦਾੜੀ ਐ ਤੇਰੀ।
ਨਾੜ ਵੱਢਿਆ ਇਵੇਂ ਹੁੰਦਾ, ਚਾਲੀ ਸਾਲ ਦੀ ਉਮਰ ਹੋ ਚੱਲੀ ਹੈ, ਜਦੋਂ ਚਾਲੀਆਂ ਤੇ ਪਹੁੰਚਾਂਗੇ ਫਿਰ ਤੈਨੂੰ ਵੇਖਾਂਗੇ।
ਹਾਏ ਹਾਏ,
ਉਦੋਂ ਤੇ ਫੱਟੇ ਤੇ ਪਾਉਣ ਵਾਲਾ ਹੋ ਜਾਏਗਾ।
ਹਾਂ,
ਹੈਂ, ਚਾਲੀ ਚ ਨਹੀਂ ਪਹੁੰਚ।
ਕੋਈ ਨੀ, ਮੋਢਾ ਤੈਨੂੰ ਮੈਂ ਦਊਂਗਾ, ਇੱਕ ਮੋਢਾ ਮੈਂ ਦੇ ਦੂੰਗਾ ਤੈਨੂੰ।
ਚਿੱਟੇ ਉਮਰ ਨਾਲ ਹੀ ਆਉਂਦੇ ਨੇ।
ਇਹ ਨਹੀਂ ਪਤਾ ਕਿੰਨੇ ਕਿਹਨੂੰ ਦੇ ਦੇਣਾ।
ਹੂੰ,
ਨਹੀਂ ਇਹਨੂੰ ਦੇਣਾ ਮੈਂ ਮੋਢਾ, ਇਹਨੇ ਗਾਂਹ ਕੀ ਉੱਠਿਆ ਜਾਣਾ ਨਹੀਂ ਇਹਦੇ ਕੋਲੋਂ,
ਇਹ ਭਰਾਵਾ ਕੋਈ ਪਤਾ ਨਹੀਂ ਕਿਹਨੂੰ ਕਿੰਨੇ ਆਣਾ ਮੋਢਾ ਦੇ ਦੇਣਾ ਹੈ।
ਹਾਂ,
ਇਹਦੇ ਤੋਂ ਉੱਠਿਆ ਨਹੀਂ ਜਾਣਾਗਾ। ਇਹਨੂੰ ਮੈਂ ਮਾੜਾ ਜਿਹਾ ਦਬਕਾ ਮਾਰਤਾ ਤੇ ਇਹਨੇ ਬੱਚਾ ਦਬਕਾ ਮਾਰਦਾ ਮੈਨੂੰ, ਮੁੰਡੇ ਦਬਕਾ ਮਾਰਦਾ ਮੈਨੂੰ।
ਤਾਈਆਂ ਤਾਂ ਸਵੇਰੇ ਮੋਕ ਮਾਰ ਗਿਆ।
ਆ ਇਹਨੂੰ ਮੈਂ ਨਾ ਝੋਨੇ 'ਚ ਭਜਾਊਂਗਾ ਹੀ,
ਹਾਂ, ਸੀਮੈਂਟ ਦਾ ਨਾਂ ਲਿਆ ਤੇ ਮੋਕ ਮਾਰ ਗਿਆ, ਦੱਸ।
ਕਾਹਦੇ ਮੋਕ ਮਾਰ ਗਿਆ
ਝੋਨੇ 'ਚ ਰੋਜ਼ ਭੱਜਦਾ ਵੇਖਿਆ ਹੀ, ਭਜਾਵਾਂਗਾ ਤੈਨੂੰ ਐਵੇਂ ਫਿਰ ਮੈਂ।
ਹੂੰ, ਬਹੁਤ ਮਾਰਾਂ ਝੱਲੀਆਂ ਵੀਰ, ਬਹੁਤ।
ਇਹ ਭੱਜਿਆ ਨਾ, ਇਹ ਮਾਰਾਂ ਝੱਲੀਆਂ ਨੇ ਨੇ
ਝੋਨੇ ਦੇ ਵਿੱਚ ਖਾਦ ਪਾਉਣੀ ਸੌਖੀ ਗੱਲ ਨਹੀਂ, ਬਹੁਤ ਮਾਰਾਂ ਝੱਲੀਆਂ ਨੇ
ਤਾਂ ਹੀ ਤੈਨੂੰ ਝੋਨੇ 'ਚ ਰੋਜ਼ ਭਜਾਇਆ ਨਾ, ਤੂੰ ਰੋਜ਼ ਹੀ ਆ ਫਿਰ ਝੋਨੇ 'ਚ ਭਜਾਇਆ ਤੈਨੂੰ ਪੂਰਾ।
ਬਾਈ। ਜਿੱਥੇ ਜਾਂਦੇ ਯਾਦ ਕਰਦੇ ਨੇ, ਯਾਦ।
ਕੀ ਯਾਦ ਕਰਦੇ ਦੁਬਾਰਾ ਨਾ ਆਵੀਂ।
ਹਾਂ
ਯਾਦ ਕਰਦੇ ਉਹ ਇਹ ਕਿੱਧਰ ਆ ਗਿਆ, ਹਾਏ ਕਿੱਧਰ ਆ ਗਿਆ, ਹੁਣ ਕੀ ਕਰਨਾ ਪੈਣਾ, ਹਾਏ ਯਾਦ ਕਰਦੇ ਨੇ। ਚੱਲ ਆ ਹੀ ਗਿਆ ਤੇ ਚੁੱਲ੍ਹਾ ਪਲਸਤਰ ਕਰਦੇ ਹੁਣ।
ਹਾਂ, ਤੈਨੂੰ ਨਹੀਂ, ਤੈਨੂੰ ਹੀ ਆ ਭੈਣ ਚੋ, ਤੇਰੇ ਨਾਲ ਦੇ ਉੱਥੇ ਸਾਈਕਲ ਲੱਗ ਸਿੱਧੂ ਕੋਲ ਵਾਹਵਾ ਜਣੇ ਖੜੇ ਹੁੰਦੇ, ਰਲ ਜਾ ਕਰ ਉਹਨਾਂ ਨਾਲ ਚ।
ਸਾਈਕਲ ਸਾਈਕਲ ਲੈ ਕੇ ਖੜੇ ਹੁੰਦੇ ਨੇ
ਹਾਂ ਹਾਂ, ਉਹ ਬੈਗ ਜੇ ਲਈ ਫਿਰਦੇ ਚੁੱਕੇ ਫਿਰਦੇ।
ਹੈ ਮਿਸਤਰੀ? ਤੂੰ ਤੁਸੀਂ ਇਹਨੂੰ ਕਹਿੰਦੇ ਸੀ, ਇਹਨੂੰ ਬਲਦੇਵ ਨੂੰ, ਵੀ ਮੁਸ਼ਕ ਆਉਂਦਾ ਤੇਰੇ ਕੋਲੇ, ਨਹਾ ਕੇ ਆਇਆ ਕਰ। ਹੈਂ,
ਤੇ ਆਉਂਦਾ ਇਹਦੇ ਕੋਲ ਮੁਸ਼ਕ ਤਾਂ ਵੇਖ ਆਉਂਦਾ, ਸੱਚੀ ਆਉਂਦਾ।
ਆ ਲੈ, ਸੱਚੀ ਬਲਦੇਵ
ਦਾਰੂ ਦਾ ਆਉਂਦਾ।
ਦਾਰੂ ਦਾਰੂ ਦਾ ਨਹੀਂ ਟੱਟੀ
ਦਾਰੂ ਦਾ ਪਿੰਡੇ ਚ ਆਉਂਦਾ ਹੋਣਾ ਹਨਾ?
ਹੂੰ
ਜਿਹਦੇ ਮਤਲਬ ਜ਼ਿਆਦਾ ਦਾਰੂ ਪੀਂਦਾ ਉਹਨਾਂ ਦੇ ਪਿੰਡੇ ਚੋਂ ਮੂੰਹ ਚੋਂ ਸਾਰੇ ਮੁਸ਼ਕ ਆਉਣ ਲੱਗ ਜਾਂਦਾ।
ਹੂੰ,
ਉਹ ਵੀ ਬਏ ਗੋਹੇ ਦਾ।
ਆਉਣ ਲੱਗ ਜਾਂਦਾ, ਕੋਈ ਗੱਲ ਵੱਡੀ ਗੱਲ ਨਹੀਂ।
ਨਹਾ ਕੇ ਨਾ ਤੇ ਕੋਲਗੇਟ ਜਾਂ ਪਾਊਡਰ ਲਾ ਲਿਆ ਕਰ ਇੱਥੇ ਪਿੰਡੇ ਤੇ, ਨਾਲੇ ਇੱਕ ਤੇਰਾ ਪਿੰਡਾ ਠੰਡਾ।
ਉਹ ਉਹ ਸਾਡੇ ਘਰੇ ਹੈਗਾ ਹੀ ਨਹੀਂ।
ਉਹ ਗਰੀਬੋ ਤੂੰ ਹੀ ਮਾਰਨੀ ਦੰਦਾਂ ਤੇ ਸਵਾਹ ਸਵਾਹ ਨਾ ਬੁਰਸ਼ ਕਰਦੇ, ਬੁਰਸ਼ ਵੀ ਨੀ, ਦੱਤ ਤੇ ਸਵਾਹ ਲਾ ਕੇ ਦਾਤਣ ਕਰਦੇ ਸਵਾਹ ਵਾਲੀ।
ਜਾਂ ਤਾਂ ਤੁਸੀਂ ਦੇ ਜਦੋਂ ਦੇ ਦੇ
ਮੂੰਹ ਕਿਹਦੇ ਨਾਲ ਧੋਂਦੇ ਜੀ?
ਪਾਣੀ ਨਾਲ ਧੋਨੇ, ਹੋਰ ਭੈਣ ਚੋ ਦੁੱਧ ਨਾਲ ਧੋਨੇ।
ਕੱਲੇ ਪਾਣੀ ਨਾਲ ਧੋਂਦੇ, ਸਾਬਣ ਤਾਂ ਹੈ ਨੀਗਾ। ਲੋਕਾਂ ਘਰੋਂ ਗਾਚੀਆਂ ਮੰਗ ਕੇ ਇੰਨੀਆਂ ਜੋੜ ਲੈਂਦੇ ਨੇ, ਫਿਰ ਉੱਤੋਂ ਐਂ ਜੇ ਨੱਪ ਕੇ ਜੋੜ ਨੀ ਲੈਂਦੇ ਪਾਣੀ ਚ ਭਿਉਂ ਕੇ,
ਤੂੰ ਮੈਨੂੰ ਦਵਾ ਦੀ ਨਾ ਮਨਦੀਪ ਕੋਲ ਸਮਾਨ।
ਹਾਂ,
ਜਾਂ ਜਰਾਬਾਂ ਨਹੀਂ, ਜਾਂ ਜਰਾਬਾਂ ਚ ਪਾ ਲੈਂਦੇ ਨੇ ਗਾਚੀਆਂ ਨਾ।
ਕਿ ਨਹੀਂ? ਹਾਂ,
ਬਲਦੇਵ ਤੇ ਅੰਦਰ ਲਈ ਖੜਾ ਏ, ਦੱਬ ਕੇ ਰੱਖ ਕੰਮ ਨੂੰ।
ਮੈਂ ਕਹਿੰਦਾ ਜਵਾਕ ਹੈਗਾ, ਕੀ ਕਹਿਣਾ।
ਹੈਂ,
ਤੇ ਕਈ ਚੱਲ
ਨਹੀਂ ਤਾਂ ਫਿਰ ਉਹ ਗੱਲ ਬਣ ਜਾਣੀ ਹੈ।
ਗਲਤ ਜਾਂ ਤਾਂ ਰੋਲਾ ਨਾ ਗੱਲ।
ਹਾਂ, ਗਾਲ ਦੀ ਹੋ ਗਈ, ਗਲਤ ਹੋ ਗਿਆ ਜਾਂ ਗਾਲ ਦੀ ਹੋ, ਰੋਲਾ ਵੀ ਗਾਲ ਦਿਓ ਬਿੰਨੇ। ਆਪਣਾ ਕੇ
ਬਿੰਨੇ ਤੇਰੀ ਬਿੰਨੇ ਤੇਰੀ ਆਵਾਜ਼ ਨਾ ਨਿਕਲੇਗੀ।
ਨਾ ਨਾ ਆਪਣਾ ਕੇ ਬਿੰਗੇ ਕੋ ਰੋਲਾ ਤਾਂ ਗਾਲ ਦਿਓ।
दूध भाग भाग के जाएगा।
ਹੈ यहाँ क्या भागे को के ਕਹੇ ਜੋ ਝੋਨਾ ਮੈਂ ਝੋਨਾ ਮੈਂ ਰੋਜ਼ ਦੇਖ ਭਾਗੇ ਹੋਇਆ
ਜਿਵੇਂ ਝੋਨੇ 'ਚ ਨੀਲਾ ਜਾਂਦਾ ਰੋਜ਼।
हाँ।
ਕੇ ਭਾਗ ਤੋਂ ਦੇਖੋ ਹੈ ਰੋਜ਼ ਝੋਨਾ ਮੈਂ।
ਵਾਹ ਬੱਲੇ ਤੇਰੇ।
ਆ ਬਾ ਬੱਲੇ ਤੇਰੇ ਚੁੱਲ੍ਹਾ ਗਾਲ ਦੀਏ ਮੇਰੇ ਘਰੇ ਇੱਕ ਆਦ
ਗਾਲ ਦੂੰਗਾ, ਹੋਰ ਦੱਸ।
ਇੱਕ ਆਧ ਚੁੱਲ੍ਹਾ ਗਾਲ ਦੇ ਕਪੂਰਾ ਕੇ ਢਾਣੀ ਮੈਂ ਜਲ ਜੀਏ।